ਇਹੀ ਪ੍ਰਭੂ ਵਾਲਮੀਕ ਦਇਆਵਾਨ ਜੀ ਕੀ ਰਚਨਾ ਹੈ। ਸ਼੍ਰੀ ਰਮਾਇਣ ਸਾਹਿਬ ਜੀ ਕੋ ਪੜ੍ਹਨ ਸੁਣਨ ਵਾਲਿयों की सब कामना पूर्ण होगी। दुनिया की सब दातें इस दर से मिलेंगी। श्री रामायण ਸਾਹਿਬ ਜੀ ਕੀ ਪਵਿੱਤਰ ਅੰਮ੍ਰਿਤ ਬਾਣੀ ਪੜ੍ਹੇ ਸੁਣੇ ਬਗੈਰ ਜੀਵ 84 ਲੱਖ ਜੂਨ ਕੇ ਜਾਲ ਸੇ ਛੁਟਕਾਰਾ ਨਹੀਂ ਪਾਏਗਾ। जैसे दाना चक्की के पुड़ में बार बार पीसा जाता है, पापी पुरुषों की ये हालत होगी। भगवान वाल्मीकि दयावान जी ने सीता जी को अपना ब्रह्म ज्ञान ਦਿੱਤਾ। ਇਸ ਤਰ੍ਹਾਂ ਕਹਿ ਕੇ ਸੁਣਾਇਆ ਸੀ। सीता लक्ष्मी जी भगवान वाल्मीकि जी के चरणों में रह के बैकुंठ में जा पहुंचे। ਰਾਜਾ ਜਨਕ ਜੀ ਆਪਣੀ ਮਹਾਰਾਣੀ ਜੀ ਨੂੰ ਬਹੁਤ ਪਰੇਸ਼ਾਨ ਹੋਈ ਦੇਖ ਕੇ ਰਾਜਾ ਜਨਕ ਉਸ ਨੂੰ ਇਹ ਕਹਿੰਦਾ ਹੈ ਕਿ ਹੇ ਮਹਾਰਾਣੀ ਜੀ, ਮੈਨੂੰ ਅੱਜ ਆਕਾਸ਼ ਬਾਣੀ ਹੋਈ। ਆਕਾਸ਼ ਬਾਣੀ ਦਾ ਮੇਰੇ ਵਾਸਤੇ ਇਹ ਹੁਕਮ ਸੀ ਕਿ ਚਾਂਦੀ ਦਾ ਹਲ ਤੇ ਸੋਨੇ ਦੀ ਚੌਂ ਬਣਵਾ ਕੇ, ਰਾਜੇ ਨੇ ਕਿਹਾ ਕਿ ਜੇਕਰ ਮੈਂ ਨੰਗੇ ਪੈਰੀਂ ਬਾਹਰ ਜਾ ਕੇ ਹਲ ਵਾਹਾਂ ਤੇ ਮਹਾਰਾਣੀ ਨੰਗੇ ਪੈਰੀਂ ਬਾਹਰ ਉਸਦੀ ਰੋਟੀ ਲੈ ਕੇ ਜਾਏ, ਤਾਂ ਇਸ ਮੁਲਕ ਵਿੱਚ ਮੀਂਹ ਪਵੇਗਾ। ਮੀਂਹ ਪੈਣ ਦਾ ਇੱਕ ਇਹੀ ਉਪਾਅ ਹੈ। ਜੇ ਇਸ ਤਰ੍ਹਾਂ ਨਾ ਕਰੋ ਤਾਂ ਮੀਂਹ ਨਹੀਂ ਪਵੇਗਾ, ਦੁਨੀਆ ਸਾਰੀ ਭੁੱਖੀ ਮਰ ਜਾਵੇਗੀ। ਜਦੋਂ ਰਾਜੇ ਜਨਕ ਜੀ ਨੇ ਰਾਣੀ ਪਾਸ ਕੰਨੀਂ ਸੁਣੀ ਆਕਾਸ਼ ਬਾਣੀ ਇਸ ਤਰ੍ਹਾਂ ਦੱਸੀ ਤਾਂ ਰਾਜੇ ਜਨਕ ਦੀ ਮਹਾਰਾਣੀ ਜੀ ਵੀ ਦੇਵਤਿਆਂ ਨਾਲੋਂ ਘੱਟ ਨਹੀਂ ਸੀ। ਮਹਾਰਾਣੀ ਰਾਜੇ ਜਨਕ ਨੂੰ ਕਹਿਣ ਲੱਗੀ ਕਿ ਹੇ ਰਾਜਾ, ਜੇ ਸਾਡੇ ਹਲ ਵਾਹੁਣ ਨਾਲ ਸਾਡੀ ਦੁਨੀਆ ਦੀ ਜਾਨ ਬਚ ਜਾਵੇ ਤਾਂ ਸਾਨੂੰ ਹਲ ਵਾਹੁਣ ਨਾਲ ਕੀ ਫਰਕ ਪੈਂਦਾ ਹੈ? ਆਪਣੀ ਪ੍ਰਜਾ ਵਾਸਤੇ ਤਾਂ ਰਾਜੇ ਲੋਕਾਂ ਨੂੰ ਬੜਾ ਕੁਝ ਕਰਨਾ ਪੈਂਦਾ ਹੈ। ਦੁਨੀਆ ਦੇ ਅਸੂਲ ਅੰਦਰ ਪ੍ਰਜਾ ਦੀ ਜਾਨ ਰਾਜੇ ਦੀ ਮੁੱਠੀ ਵਿੱਚ ਹੁੰਦੀ ਹੈ। ਰਾਜੇ ਲੋਕ ਵੀ ਪ੍ਰਜਾ ਦੇ ਪੂਰੇ ਖੈਰ ਖਵਾਹ ਹੁੰਦੇ ਹਨ। ਜੋ ਰਾਜਾ ਹੋ ਕੇ ਆਪਣੀ ਪ੍ਰਜਾ ਦੇ ਲੋਕਾਂ ਦੇ ਨਾਲ ਕਿਸੇ ਰਕਮ ਜਾਂ ਕਿਸੇ ਤਰ੍ਹਾਂ ਦੀ ਨਫ਼ਰਤ ਘਿਰਣਾ ਕਰੇ, ਉਹ ਰਾਜਾ ਬਹੁਤ ਵੱਡਾ ਮਹਾਪਾਪੀ ਹੁੰਦਾ ਹੈ। ਜੋ ਰਾਜਾ ਆਪਣੀ ਪ੍ਰਜਾ ਨੂੰ ਇੱਕ ਨਜ਼ਰ ਨਾਲ ਨਾ ਦੇਖੇ, ਉਸ ਰਾਜੇ ਨੂੰ ਅਗਲਾ ਜਨਮ ਜੂਨ ਜਾਮਾ ਕੁੱਤੇ ਦਾ ਭੋਗਣਾ ਪੈਂਦਾ ਹੈ। ਜੇ ਪ੍ਰਜਾ ਦੇ ਲੋਕ ਆਪਣੇ ਰਾਜੇ ਦਾ ਹੁਕਮ ਨਾ ਮੰਨਣ ਤੇ ਰਾਜਾ ਉਹਨਾਂ ਨੂੰ ਦੰਡ ਦੇਣ ਦਾ ਹੱਕਦਾਰ ਹੁੰਦਾ ਹੈ। ਜਿਹੜਾ ਰਾਜਾ ਆਪਣੀ ਪ੍ਰਜਾ ਨਾਲ ਪੂਰਾ ਇਨਸਾਫ ਨਾ ਕਰੇ, ਇੱਕ ਕੋਹੜੀ ਦਾ ਜਨਮ ਪ੍ਰਾਪਤ ਹੁੰਦਾ ਹੈ। ਹੇ ਰਾਜਾ, ਹਲ ਵਾਹੁਣ ਵਿੱਚ ਆਪਣੀ ਹਾਨੀ ਨਾ ਸਮਝ, ਇਹ ਇੱਕ ਬੜਾ ਵੱਡਾ ਮਹਾਪੁੰਨ ਹੈ।
ਜੇ ਸਾਡੇ ਇਸ ਤਰ੍ਹਾਂ ਕਰਨ ਦੇ ਨਾਲ ਪਰਜਾ ਦੇ ਲੋਕਾਂ ਦੀ ਜਾਨ ਬਚ ਜਾਵੇ, ਤਾਂ ਇਸ ਕੰਮ ਨੂੰ ਛੇਤੀ ਤੋਂ ਛੇਤੀ ਕਰਨਾ ਚਾਹੀਦਾ ਹੈ। ਜਿਸ ਵਕਤ ਮਹਾਰਾਣੀ ਜੀ ਨੇ ਰਾਜੇ ਨੂੰ ਇਸ ਤਰ੍ਹਾਂ ਕਿਹਾ ਤਾਂ ਆਪਣੀ ਮਹਾਰਾਣੀ ਦਾ ਇਹ ਗਿਆਨ ਸੁਣ ਕੇ ਰਾਜੇ ਨੂੰ ਬੜੀ ਖੁਸ਼ੀ ਹੋਈ। ਰਾਜਾ ਜਨਕ ਜੀ ਤਾਂ ਅੱਗੇ ਵੀ ਪਰਮਾਤਮਾ ਦਾ ਪੂਰਨ ਪੁਰਖ ਸੀ। ਰਾਜੇ ਜਨਕ ਨੇ ਚਾਂਦੀ ਦਾ ਹਲ ਤੇ ਸੋਨੇ ਦੀ ਚੌਂ ਬਣਵਾ ਕੇ ਬਾਹਰ ਨੰਗੇ ਪੈਰੀਂ ਹਲ ਵਾਹੁਣਾ ਸ਼ੁਰੂ ਕਰ ਦਿੱਤਾ। ਰਾਜੇ ਜਨਕ ਜੀ ਦੀ ਮਹਾਰਾਣੀ ਵੀ ਰਾਜੇ ਜਨਕ ਜੀ ਦੇ ਰੋਟੀ ਲੈ ਕੇ ਮਹਿਲਾਂ ਵਿੱਚੋਂ ਨੰਗੇ ਪੈਰੀਂ ਤੁਰ ਪਈ। ਕੁਦਰਤ ਪ੍ਰਭੂ ਵਾਲਮੀਕ ਦਇਆਵਾਨ ਜੀ ਕੀ, ਜਿਸ ਵਕਤ ਰਾਜੇ ਜਨਕ ਨੇ ਹਲ ਜੋੜ ਕੇ ਪਹਿਲਾ ਗੇੜਾ ਲਿਆਂਦਾ ਤਾਂ ਹਲ ਦੀ ਚੌਂ ਵਿੱਚ ਉਹ ਗਾਗਰ ਅੜ ਗਈ, ਜਿਹੜੀ ਗਾਗਰ ਭਗਵਾਨ ਵਾਲਮੀਕ ਦਇਆਵਾਨ ਜੀ ਨੇ ਰਿਸ਼ੀ ਭਾਰਦਵਾਜ ਜੀ ਪਾਸੋਂ ਦਬਾਈ ਹੋਈ ਸੀ। ਚੌਂ ਵਿੱਚ ਕੁਝ ਅੜਿਆ ਜਾਣ ਕੇ ਰਾਜੇ ਜਨਕ ਨੇ ਆਪਣਾ ਹਲ ਖੜਾ ਕਰ ਦਿੱਤਾ। ਸੋਚਣ ਲੱਗਾ, ਪਤਾ ਨਹੀਂ ਚੌਂ ਵਿੱਚ ਕੀ ਅੜ ਗਿਆ ਹੋਵੇਗਾ। ਜਿਸ ਵਕਤ ਰਾਜੇ ਜਨਕ ਨੇ ਚੌਂ ਦੇ ਅੱਗੇ ਮਿੱਟੀ ਪਰੇ ਕਰਕੇ ਨਜ਼ਰ ਮਾਰੀ ਤੇ ਚੌਂ ਦਾ ਡੰਗ ਗਾਗਰ ਦੇ ਗਲ ਵਿੱਚ ਅੜਿਆ ਹੈ।
ਰਾਜੇ ਜਨਕ ਨੇ ਉਸ ਗਾਗਰ ਨੂੰ ਜ਼ਮੀਨ ਵਿੱਚੋਂ ਬਾਹਰ ਕੱਢ ਲਿਆ। ਜਿਸ ਵਕਤ ਰਾਜੇ ਜਨਕ ਨੇ ਗਾਗਰ ਦਾ ਢੱਕਣ ਚੁੱਕ ਕੇ ਗਾਗਰ ਦੇ ਅੰਦਰ ਨਜ਼ਰ ਮਾਰੀ, ਤਾਂ ਉਸ ਗਾਗਰ ਵਿੱਚ ਬੜੀ ਸੋਹਣੀ, ਸੁੰਦਰ, ਸੁਸ਼ੀਲ ਛੋਟੀ ਜਿਹੀ ਇੱਕ ਕੰਨਿਆ ਬੈਠੀ ਹੈ ਤੇ ਖੱਬੇ ਹੱਥ ਦਾ ਅੰਗੂਠਾ ਆਪਣੇ ਮੂੰਹ ਵਿੱਚ ਪਾ ਕੇ ਚੁੰਘ ਰਹੀ ਹੈ। ਗਾਗਰ ਵਿੱਚ ਬੈਠੀ ਇੱਕ ਬੜੀ ਸੁੰਦਰ ਕੰਨਿਆ ਦੇਖ ਕੇ ਰਾਜੇ ਨੂੰ ਖੁਸ਼ੀ ਵਿੱਚ ਮਣ ਮਣ ਚਾਅ ਚੜ੍ਹ ਗਿਆ। ਉਸ ਕੰਨਿਆ ਨੂੰ ਰਾਜੇ ਨੇ ਗਾਗਰ ਵਿੱਚੋਂ ਬਾਹਰ ਕੱਢ ਕੇ ਜਿਹੜਾ ਕੱਪੜਾ ਰਾਜੇ ਦੇ ਲੱਕ ਦੇ ਨਾਲ ਕਮਰ ਕੱਸਾ ਜਾਣ ਕੇ ਬੱਧਾ ਹੋਇਆ ਸੀ, ਉਸ ਕੱਪੜੇ ਵਿੱਚ ਲਪੇਟ ਲਈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਤੋ ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ, ਬਾਕੀ ਦੀ ਕਥਾ ਕੱਲ੍ਹ ਸੁਬਹ ਅੰਮ੍ਰਿਤ ਵੇਲੇ ਦੇ ਨਾਲ ਬਿਆਨ ਕੀਤੀ ਜਾਵੇਗੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਵਾਲਮੀਕ ਧਰਮ ਕੀ ਜੈ। ਵਾਲਮੀਕ ਤੀਰਥ ਕੀ ਜੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।